ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਮੱਝ ਸੇਲ ਲਈ ਲੈ ਕੇ ਆਏ ਆਂਗੇ, ਥੋੜੇ ਦਿਨਾਂ ਦੀ ਕੱਚੀ ਆ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਇਹ ਮੱਝ ਸੇਲ ਕਰ ਰਹੇ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਵਧੀਆ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਰਛਪਾਲ ਸਿੰਘ ਜੀ, ਪਿੰਡ ਕੋਲੋਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ।
ਤਹਿਸੀਲ ਫੂਲ। ਤੇ ਬਾਈ ਜੀ ਆਪਾਂ ਨੂੰ ਨੇੜੇ ਨੇੜੇ ਦੇ ਪਿੰਡ ਕਿਹੜੇ ਰਹੇ?
ਨੇੜੇ ਪਿੰਡ ਇੱਧਰ ਸਿਧਾਣਾ ਰਹੇਗਾ ਜੀ, ਇੱਧਰ ਭਾਈ ਰੂਪਾ ਹੈ ਤੇ ਇਸ ਪਾਸੇ ਹਾਂਜੀ ਸਿਲਵਰਾ ਵੀ ਨੇੜੇ ਹੈ ਬਸ।
ਹੂੰ ਤੇ ਸੇਲ ਬਰਾ ਵੀ ਨੇੜੇ ਆ। ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
ਚੁਰਾਨਵੇਂ ਛੇ ਸੌ ਪੰਤਾਲੀ ਸੈਂਤੀ ਇੱਕ ਸੌ ਇਕੱਤੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜੀ ਕਿਹੜਾ ਸੂਆ ਸੂੰਦੀ ਹੈ ਮੱਝ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ। ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਇਹ ਬਸ ਹਫ਼ਤਾ ਕੁ ਲੈ ਜੂ ਜੀ।
ਇੱਕ ਹਫ਼ਤੇ ਦੀ ਕੱਚੀ ਆ।
ਹਾਂਜੀ
ਤੇ ਆਪਣੇ ਘਰ ਦੀ ਹੋਈ ਆ ਵੈਸੇ ਤਾਂ ਹਨਾ?
ਹਾਂਜੀ, ਘਰ ਦੀ ਮੈਂਸ ਹੈ ਘਰ।
ਠੀਕ ਆ। ਤੇ ਕਿੰਨਾ ਕਿੰਨੇ ਬਾਈ ਜੀ ਦੁੱਧ ਕੱਢਿਆ ਪਿਛਲੇ?
ਦੁੱਧ ਚੌਦਾਂ ਲੀਟਰ ਤੋਂ ਪਾਰ ਰਹੀ ਹੈ ਜੀ।
ਠੀਕ ਆ। ਤੇ ਐਤਕੀ ਕਿੰਨੀ ਕੁ ਉਮੀਦ ਆ ਫਿਰ?
ਅੱਗੇ ਬਾਅਦ ਚੌਦਾਂ ਪੰਦਰਾਂ ਦੀ ਬਸ ਇੱਥੇ ਹੀ ਜਾਊ ਜੀ।
ਊਂ ਸਾਊ ਸੀਲ ਆ?
ਹਾਂ, ਪੂਰੀ ਸੀਲ, ਠੰਡੀ ਸੀਲ ਹੈ ਘਰ ਦੀ।
ਕਿੰਨਾ ਕੁ ਟਾਈਮ ਮੰਨ ਕੇ ਚੱਲੋ ਵੀ ਦੁੱਧ ਦਿੰਦੀ ਹੈ?
ਦੁੱਧ ਤਾਂ ਜੀ ਬਸ ਦੋ ਤਿੰਨ ਮਹੀਨੇ ਪਹਿਲਾਂ ਹੀ ਛੱਡਦੇ ਹਾਂ।
ਠੀਕ ਹੈ, ਮਤਲਬ ਕਿ ਆਪ ਹੀ ਛੱਡ ਦੇ।
ਹਾਂਜੀ, ਆਪ ਹੀ ਛੱਡਦੇ ਹਾਂ, ਕੋਈ ਐ ਭਾਈ ਦੀ।
ਤੇ ਚੋਣ ਚਵਾ ਕਿਵੇਂ ਦਾ ਸੀ?
ਚੋਣ ਚਵਾ ਬਹੁਤ ਵਧੀਆ ਪੋਲੀ ਹੈ ਜੀ, ਠੰਡੀ ਸੀਲ ਜਮਾ ਬਿਲਕੁਲ, ਹੱਥ ਪਾ ਕੇ।
ਊਂ ਠੰਡੀ ਆ? ਠੀਕ ਆ, ਠੰਡੀ ਸੀਲ ਬਾਈ ਕਹਿੰਦੇ ਫੁੱਲ ਆ ਬਾਈ।
ਹਾਂਜੀ, ਐ ਪੂਰੀ ਜਮੇ ਨਹੀਂ ਕੋਈ ਕਿਸੇ ਪਾਸਿਓਂ।
ਹੂੰ, ਕਹਿਣਾ ਕੁਛ ਨਹੀਂ ਹੈ ਨਾ, ਸਹੀ ਗੱਲ ਆ ਬਾਈ।
ਹਾਂ, ਐ ਪੂਰੀ ਠੰਡੀ ਸੀਲ ਹੈ, ਪਤਲੇ ਪਿੰਡੇ ਦੀ ਹੈ।
ਤੇ ਬਾਈ ਜੀ ਟੀਕੇ ਬਾਰੇ ਪਤਾ ਜਿਹੜਾ ਇਹਦੇ ਹੁਣ? ਹੂੰ।
ਠੀਕ ਹੈ ਜੀ, ਸਾਹਣ ਤੋਂ ਕਰਵਾਈ ਵੀ, ਸਾਹਣ ਚੰਗੇ ਰਿਕਾਰਡ ਦਾ ਬੱਚਾ
ਤੇ ਲੇਵਾ ਕਿਵੇਂ ਤਿਆਰ ਕਰਦੇ ਆ ਜੀ ਫਿਰ?
ਤੇ ਵਾ ਬਹੁਤ ਵਧੀਆ ਹੈ ਤਾਂ ਦਿਨ ਕੱਚੀ ਬਹੁਤ ਹੈ ਜੀ,
ਹੂੰ, ਸਹੀ ਗੱਲ ਆ ਬਾਈ। ਥਣ ਲੇਵਾ ਆਪਾਂ ਨੇੜੋਂ ਚੈੱਕ ਕਰਵਾਉਂਦੇ ਆ ਬਈ, ਕੱਲਾ ਕੱਲਾ ਥਣ ਪਿਆ, ਬਹੁਤ ਸੋਹਣਾ ਥਣ ਲੱਗਿਆ ਵਾ, ਪੂਰੀ ਵਿੱਥੀ ਦੇ ਕਹਿ ਸਕਦੇ ਆ।
ਹੈ ਤਾਂ ਹਫ਼ਤੇ ਦੀ ਕੱਚੀ ਹੈ ਜੀ।
ਬਾਕੀ ਨਾੜਾਂ ਨੂੜਾਂ ਹਵਾਨੇ ਤੇ ਚੈੱਕ ਕਰ ਸਕਦੇ ਆ, ਬਹੁਤ ਚੰਗੀਆਂ ਲੱਗੀਆਂ ਹੋਈਆਂ। ਤੇ ਲੇਵਾ ਕਿਵੇਂ ਟਾਈਟ ਹੀ ਰੱਖਦੀ ਵਧੀਆ, ਮਤਲਬ ਕਿ ਖੁੱਲਾ ਲੇਵਾ ਤਿਆਰ ਕਰੂ।
ਨਹੀਂ ਨਹੀਂ ਜੀ, ਪੂਰਾ ਵਧੀਆ ਲੇਵਾ ਬਣਾਉਂਦੀ ਹੈ ਜੀ, ਬਹੁਤ ਖੁੱਲਦੀ ਹੈ। ਹਾਂ, ਖੁੱਲਦੀ ਬਹੁਤ ਹੈ ਜੀ।
ਠੀਕ ਆ। ਹਜੇ ਤਾਂ ਕੱਚੀ ਬਹੁਤ ਪਈ ਆ।
ਹਾਂਜੀ ਹਾਂਜੀ, ਹਫ਼ਤੇ ਦੀ ਕੱਚੀ ਹੈ ਜੀ।
ਹਫ਼ਤੇ ਦੀ ਦੱਸਿਆ ਤੁਸੀਂ? ਇੱਕ ਹਫ਼ਤੇ ਦੀ ਬਾਈ ਨੇ ਬਾਈ ਕੱਚੀ ਦੱਸਿਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂ
ਬਾਕੀ ਹੁਣ ਜਿਵੇਂ ਠੰਡ ਦਾ ਮੌਸਮ ਆ, ਦੋ ਚਾਰ ਦਿਨ ਉੱਤੇ ਵੀ ਲੰਘ ਜਾਂਦੇ ਆ ਨਾ।
ਹਾਂਜੀ, ਉੱਤੇ ਵੀ ਲੈ ਸਕਦੀ ਹੈ, ਬਾਕੀ ਖੁੱਲਦੀ ਬਹੁਤ ਹੈ ਜੀ ਥੱਲਿਓਂ।
ਹੂੰ, ਬਾਕੀ ਕੱਦ ਠੀਕ ਹੈ ਜੀ। ਬਾਕੀ ਜੇ ਕੱਦ ਕਾਠ ਦੀ ਗੱਲ ਕਰੀਏ ਬਈ, ਫੁੱਲ ਕੱਦ ਆ, ਕੋਈ ਵੀ ਵੀਰ ਸੂਟੀ ਮੰਨ ਕੇ ਨਾ ਆਇਓ।
ਹਾਂਜੀ
ਤੇ ਬਾਈ ਜੀ ਖੋਲ ਦੋ ਮਾੜੀ ਜਿਹੀ ਇੱਧਰ ਨੂੰ ਗੇੜਾ ਖਵਾ ਦਿਓ ਮਾੜਾ ਜਿਹਾ ਗੇੜਾ।
ਹਾਂਜੀ, ਖੋਲ ਦਿੰਦੇ।
ਤੇ ਬਾਕੀ ਕੱਦ ਕਾਠ ਦੀ ਗੱਲ ਕਰੀਏ ਬਈ, ਬਰੀਕੀ ਜਾਂ ਮੱਝ ਜੇ ਗੱਲ ਕਰੀਏ, ਬਹੁਤ ਸੋਹਣਾ ਰੰਗ ਰੂਪ, ਦੁੱਧ ਵਾਲਾ ਪੀਸ ਕਹਿ ਸਕਦੇ ਹੋ।
ਬਹੁਤ ਪਤਲੀ ਚਮੜੀ ਚਮੜੀ ਦੀ ਹੈ ਜੀ, ਪਤਲੀ ਚਮੜੀ ਦੀ, ਬਹੁਤ ਵਧੀਆ।
ਹੂੰ, ਪਤਲੀ ਚਮੜੀ ਦੀ ਹੈਗੀ। ਬਾਕੀ ਤੋਰਾ ਤਾਰਾ ਆਪਾਂ ਤੁਹਾਨੂੰ ਚੈੱਕ ਕਰਾਉਣਾ, ਤੋਰਾ ਤਾਰਾ ਦੇਖ ਸਕਦੇ ਹੋ ਬਈ ਇੱਕ ਨੰਬਰ। ਬਾਕੀ ਹਵਾਨਾ ਜਿਹੜਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈ, ਕੱਚੀ ਪਈ ਆ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਲਿਓ, ਕਿਉਂਕਿ ਵਧੀਆ ਹਵਾਨਾ ਤਿਆਰ ਕਰਕੇ ਕਰਮ ਵਾਲੀ ਸੂਗੀ। ਬਲ ਢਿੱਲਾਂ ਬਹੁਤ ਦਿਖਾਉਂਦੀ ਆ, ਸਾਰੀਆਂ ਕੱਢਣੀਆਂ। ਹਜੇ ਤਾਂ ਬਾਈ ਤਿਆਰੀ ਵੀ ਕਰੀ ਆ ਸ਼ੁਰੂ ਹਨਾ।
ਹਾਂਜੀ ਹਾਂਜੀ, ਤਿਆਰੀ ਸ਼ੁਰੂ ਹੋਈ ਆ ਹੁਣ ਬਸ।
ਹੂੰ, ਸਹੀ ਗੱਲ ਆ। ਬਲ ਢਿੱਲਾਂ ਬਾਈ ਦੇਖ ਸਕਦੇ ਹੋ। ਤੇ ਬਾਈ ਜੀ ਇਹਦਾ ਮੁੱਲ ਫਿਰ ਕੀ ਰਹੂਗਾ ਲੈਣ ਦੇਣ?
ਮੁੱਲ ਜੀ ਫੋਨ ਤੇ ਹੀ ਕਰਾਂਗੇ ਜੀ।
ਮੁੱਲ ਜਾਇਜ਼ ਹੀ ਹੋਊਗਾ।
ਹਾਂਜੀ, ਮੁੱਲ ਜਾਇਜ਼ ਹੋਊ, ਕਈ ਵਾਰੀ ਕੋਈ ਵਪਾਰੀ ਨੇ ਲੈਣੀ ਹੁੰਦੀ ਹੈ ਫਿਰ ਹਾਂ ਵੇਚਣੀ ਹੁੰਦੀ ਹੈ।
ਠੀਕ ਹੈ ਬਾਈ। ਬਾਈ ਕਹਿੰਦਾ ਬਾਈ ਮੁੱਲ ਕਰਾਂਗੇ ਫੋਨ, ਬਾਈ ਕਹਿੰਦੇ ਬਾਈ ਮੁੱਲ ਕਰਾਂਗੇ ਫੋਨ ਤੇ, ਤੇ ਮੁੱਲ ਰਹੂਗਾ ਜਾਇਜ਼, ਕਿਉਂਕਿ ਕਈ ਵਾਰ ਕੋਈ ਵੀਰ ਬਾਈ ਆ ਜਾਂਦਾ ਗਾ ਵਪਾਰੀ ਤੇ ਪੜਦਾ ਹੁੰਦਾ, ਚਲੋ ਹਨਾ ਬਾਈ।
ਹਾਂਜੀ,
ਤੇ ਮੁੱਲ ਜਾਇਜ਼ ਹੀ ਰਹੂਗਾ ਬਾਈ?
ਹਾਂਜੀ, ਮੁੱਲ ਜਾਇਜ਼ ਹੀ ਹੋਊਗਾ ਜੀ।
ਠੀਕ ਆ, ਮੁੱਲ ਬਾਈ ਕਹਿੰਦੇ ਬਾਈ ਜਾਇਜ਼ ਹੀ ਰਹੂਗਾ। ਤੇ ਬਾਕੀ ਗਾੜੀ ਗੁੜੀ ਵੀ ਚੈੱਕ ਕਰ ਸਕਦੇ ਹੋ, ਫੁੱਲ ਚੰਗੀ ਆ। ਤੇ ਜੇ ਕਿਸੇ ਵੀ ਵੀਰ ਨੂੰ ਨਾ ਮੱਝ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ।